ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆਪਾਂ ਬਾਈ ਰਾਜਵੀਰ ਤੇ ਸੋਨੀ ਉਹਨਾਂ ਕੋਲ ਜੀ। ਪਿਛਲੇ ਮਾਲ ਦਾ ਸਿਰੋ ਚ ਬਾਈ ਨੇ ਮਹੀਆਂ ਲੈ ਕੇ ਬੜੀਆਂ ਟੌਪ ਟੌਪ ਦੀਆਂ, ਦੁੱਧ ਰਿਕਾਰਡ ਹੀ ਬੜਾ ਸੋਹਣਾ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਈ,
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਠੀਕ ਠਾਕ, ਵਧੀਆ ਜੀ।
ਵਧੀਆ ਵਧੀਆ ਸੰਦੀਪ, ਤੁਸੀਂ ਸੁਣਾਓ?
ਮੁੰਡਾ ਕਿਉਂ ਰਹੀ ਹੈ?
ਇਹ
ਮੁੰਡਾ ਵਸ਼ੀ ਸ਼ੈਤਾਨ ਕਰਦੀ ਸੀ।
ਚਲੋ ਸ਼ੈਤਾਨ ਕਰਦੇ, ਚਲੋ ਕੋਈ ਚੱਲੀ ਜਾਂਦਾ ਕੰਮ।
ਹਾਂ,
ਆ
ਹੋਰ ਸੁਣਾਓ ਜੀ?
ਠੀਕ ਠਾਕ, ਵਧੀਆ ਜੀ।
ਵਧੀਆ ਵਧੀਆ, ਤੁਸੀਂ ਸੁਣਾਓ? ਵਧੀਆ ਐ, ਵਧੀਆ ਸੰਦੀਪ ਜੀ।
ਵਧੀਆ ਚੱਲ ਰਿਹਾ ਕੰਮ? ਅੱਜ ਫਿਰ ਮੱਝਾਂ ਲੈਣੇ ਬਾਈ ਜੀ,
ਹਾਂਜੀ, ਮੱਝਾਂ ਲਿਆਂਦੀਆਂ ਵਾਧੂ ਸੰਦੀਪ ਜੀ।
ਚੰਗੇ ਪੀਸ ਕੱਢ ਕੇ ਲਿਆਂਦੇ ਆ।
ਮੈਂ ਨਾ ਅੱਜ ਕਿਲੋ ਗਰੰਟੀ ਵਾਲਾ ਜੀ, ਠੀਕ ਹੈ।
ਅੱਛਾ, ਕਟਾ ਠੀਕ ਆ ਬਸ।
ਆਹ ਬੱਚਾ ਜੀ ਕਟਾ, ਆਪਾਂ ਨਹੀਂ ਕਹਿਣਾ ਵੀ ਤੀਜੇ ਆ ਜਾਂ ਚੌਥੇ ਆ, ਪਤਾ ਕਿਉਂ?
ਹਾਂਜੀ,
ਜਿਹੜੇ ਆਪਣੇ ਵੀਰ ਭਰਾ ਜਿੰਨਾ ਪੈਸੇ ਲਾਉਣੇ ਸਾਰੇ ਸੂਝਵਾਨ।
ਸਿਆਣ ਸੂਝਵਾਨ। ਚਲੋ ਤੋਰੋ, ਨੀਲੀ ਵਿੱਚ ਆ ਗਈ ਝੋਟੀ, ਵੇਚ ਲਓ ਘਰਾਂ ਦੀ ਝੋਟੀ ਲਾ ਲਓ, ਮੱਝ ਨਾਲ ਪਰ ਹੈ
ਬਸ ਬਸ ਬਿਲਕੁਲ। ਬਸ ਘਰਾਂ ਵਾਲੇ ਤੇ ਸੰਦੀਪ, ਘਰਾਂ ਵਾਲੇ ਤੇ ਦੂਜੇ ਤੋਂ ਨਹੀਂ ਟੱਪਣ ਦਿੰਦੇ ਜੀ, ਕਹਿਣਗੇ ਬਾਈ ਦੂਜੇ ਹੀ ਆ।
ਨਹੀਂ ਟੱਪਦੇ ਬਿਲਕੁਲ ਬਾਈ ਜੀ, ਪਤਾ। ਹਾਂ, ਦੂਜੇ ਹੀ ਆ, ਇਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਘਰਾਂ ਦੀ ਚੰਗੀ ਮੈਂ ਬਾਈ ਜੀ ਹਨਾ।
ਤੇ ਪਰ ਆਪਾਂ ਨੂੰ ਤੇ ਉਹ ਗੱਲ ਆ ਵੀ ਇੱਕ ਦੋ ਸੂਏ ਚੜਾ ਕੇ ਦੱਸਣੀ ਪੈਂਦੀ ਆ। ਨਹੀਂ, ਵਜਨ ਵਜੂਦ ਬਹੁਤ ਆ, ਵਜਨ ਵਜੂਦ ਵੇਖ ਲੈ ਕਿੱਡਾ।
ਨੀਲੀ ਵਿੱਚ ਆ, ਦਿਖਾਓ ਮਾਰੇ ਚੀਰ ਦਿਖਾਓ ਟੇਡਾ, ਇਹ ਇਧਰੋਂ ਦਿਖਾਓ।
ਮੈਂ ਨੂੰ ਨੀਲੀ ਜੀ ਆ ਗਈ ਸੰਦੀਪ, ਥੋੜੀ ਕ੍ਰੋਸ ਆ।
ਹਾਂ, ਵੇਖੋ ਕਰਾਂ ਟੇਡਾ ਚੀਰ ਵੇਖੋ। ਆ ਠੀਕ ਆ।
ਹਾਂਜੀ,
ਚੁਆਈ ਜੇ ਪੋਲੀ
ਮੈਂ ਤੁਹਾਨੂੰ ਮਾਰ ਦੇਣੀਆਂ ਨੇ ਧਾਰਾਂ, ਵੇਖਿਓ ਚਵਾਈ ਕੀ ਲੱਗੀ ਮੈਂ ਨੂੰ।
ਮਾਰੋ ਫਿਰ ਧਾਰ।
ਮਾਰੋ।
ਆ ਜਾਓ ਨਿਗਾਹ ਵਾਕਈ ਸਹੀ ਗੱਲ ਆ ਜੀ।
ਮੈਂ ਨਾ ਚਵਾਈ ਦੇ ਵੇਖ ਮੋਟਰ ਮੱਛੀ ਜਿਹਨੂੰ ਕਹਿੰਦੇ ਸੰਦੀਪ।
10 ਮੱਛੀ ਮੋਟਰ ਘੱਟ ਹੈ ਨਹੀਂ ਆਪਣੇ ਕੋਲ ਵੀ।
ਬਿਲਕੁਲ ਜੀ।
ਹਾਂਜੀ,
ਮੁੱਲ ਸੰਦੀਪ 72, 70 ਦੀ ਦੇ ਦਈਏ,
ਹੋਰ ਜਾਣ ਦੋ, ਜੈ ਜੀ ਕੰਮ
ਜੈ ਫਿਰ ਤੂੰ ਆਪੇ ਕਰ ਦੇ,
ਆਪੇ ਕਰਦੇ
ਦੋ ਹੀ
ਛੱਡ ਦਾਂਗੇ,
ਛੱਡ ਦਾਂਗੇ ਸੰਦੀਪ,
ਜਾਣ ਦੋ।
ਛੱਡ ਦਾਂਗੇ।
68,000 ਦੀ ਚੱਲਣ ਬਾ
68 ਦੀ ਦੇ ਦਾਂਗੇ ਸੰਦੀਪ।
ਜਿਹੜਾ ਤੇਰੇ ਚੈਨਲ ਦੇ ਥਰੂ ਆ ਗਿਆ, 1000 ਉਹਨੂੰ ਛੋੜ ਆ, ਮੈਂ ਜੋਰ ਆ।
ਜਾਣ ਦੋ। ਲਓ ਚੱਕੋ 67,000 ਦੀ। ਵੇਖੋ ਪਰ ਇੱਥੇ ਬਣਦੀ ਗੱਲ ਆ ਗਈ ਕਰਾਂ ਦੀ।
ਬਿਲਕੁਲ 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 ਸੰਦੀਪ, ਆ ਮੈਂ ਦੂਜੇ ਨਾਂ ਤੇ ਆ, ਤੀਜਣ ਵੀ ਹੋ ਸਕਦੀ ਆ।
ਹਾਂਜੀ ਠੀਕ ਆ,
ਦੁੱਧ 8 ਕਿਲੋ ਹੋਊਗਾ ਪੱਕਾ, 7 ਦੀ ਗਰੰਟੀ, 7 ਦੀ ਗਰੰਟੀ।
7 ਦੀ ਗਰੰਟੀ ਦੇ ਕੇ ਘਲਾਵਾਂਗੇ।
ਬਾ ਇਹ ਵੀ ਤੋਰੋ।
ਬਿਲਕੁਲ। ਉਹ ਬੱਚਾ ਜੀ ਦਾ ਮਗਰ।
ਲਓ ਵੇਖੋ ਕਰਾਂ ਜੀ ਵੀ ਕਟਾ ਜੀ, ਕੱਟਾ ਮਗਰ ਨਾਲੇ ਵੇਖੋ, ਚੈੱਕ ਕਰੋ।
ਹਾਂਜੀ ਹਾਂਜੀ ਹਾਂਜੀ, ਕਟਾ ਨਾ
ਇਹ ਵੀ ਵਧੀਆ ਡੇਢ ਨੂੰ ਮਤਲਬ ਬਹੁਤ ਚੰਗੀ ਮੱਝ ਲਾ ਲਓ, ਝੋਟੀ ਲਾ ਲਓ, ਪਰ ਹੈ ਦੁੱਧ ਵਾਲੀ। ਆ ਜਾਓ, ਘੁਮਾ ਲਓ ਕਰਾਂ ਦੀ, ਵੇਖੋ ਫਿਰ ਬਣਦੀ ਗੱਲ ਇਹ ਵੀ। ਹਾਂਜੀ ਬਾਈ ਜੀ, ਲਾਸਟ ਵੀ ਸੀ ਆ,
ਲਾਸਟ ਲਾਸਟ ਸੰਦੀਪ ਜੀ,
ਲਾਸਟ ਹੀ ਆ ਜੀ,
ਇਦੋਂ ਬਾਅਦ ਹੋਰ ਆ ਜਾਣੇ ਨਵੀਆਂ ਹੀ।
ਨਵੀਆਂ ਲੈਣੀਆਂ ਜੀ।
ਨਵੀਆਂ ਆਏ ਨੇ ਸੰਦੀਪ ਜੀ ਕੱਲ ਹੋਰ।
ਬੋਲੋ ਫਿਰ ਆਪੀ
66
ਬਾਹਰ ਦੀ ਦੇ ਦਾਂਗੇ ਜੀ,
ਪੂਰੇ 60 ਦੀ
ਦੇ ਦਾਂਗੇ
ਦੇ ਦਾਂਗੇ ਜੀ।
ਜਾਣ ਦੋ।
ਜਾਂ ਦੋ ਸੰਦੀਪ।
ਟਾਈਮ ਸਿਰ ਚੱਕਦੇ ਵੇਖ ਲਓ। ਹੁਣ ਇਹ ਭਾਣ ਕਿੱਥੇ ਲੱਭਣੇ, ਇੱਥੇ ਹੀ ਲੱਭਣੇ ਆ, ਲੱਭਣੇ ਵੀ ਇਹਨਾਂ ਕੋਲ ਹੀ ਆ।
ਬਿਲਕੁਲ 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 ਸੰਦੀਪ ਜੀ,
ਚਲੋ ਬਾਕੀ ਇਹਨਾਂ ਬੜਾ ਵਧੀਆ ਹਨਾ ਜੀ, ਸੋਹਣਾ ਕੰਮ ਚੱਲੀ, ਬਾਕੀ ਰੇਟ ਜੀ ਦਾ ਸਹੀ ਹੈ
ਬਿਲਕੁਲ।
ਬਸ
ਬਾਈ
ਰਵਾ ਮਿਲਵਾ
ਬਸ ਜੀ।
ਉਹਨਾਂ ਹਨਾ।
ਆਪਣੇ ਤੋਂ ਮੱਝਾਂ ਮਿਲਣਗੀਆਂ, ਗਾਵਾਂ ਵੀ ਹਰ ਇੱਕ ਵੈਰਾਈਟੀ ਦੀਆਂ।
ਹਾਂਜੀ ਹਾਂ, ਬਸ ਬਸ ਬਸ
ਮੱਝ ਲੋਹ ਤੋਂ ਲੈ ਕੇ ਹਾਈ ਤੱਕ, ਗਾਂ ਵੀ ਲੋਹ ਤੋਂ ਲੈ ਕੇ ਹਾਈ ਤੱਕ ਹੀ।
ਕੰਮ ਹੀ ਆ ਨਾ ਕਿ
ਬਿਲਕੁਲ ਬਿਲਕੁਲ
ਬਸ ਬਸ।
ਸਮਾਨ ਤਾਂ ਸਾਰਾ ਰੱਖਣਾ ਪੈਣਾ ਆਪਾਂ ਨੂੰ।
ਬਿਲਕੁਲ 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 ਜੀ।
ਨੰਬਰ ਹੈਗਾ ਮੇਰਾ 99157 88041, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪਿੰਡ ਉਸਮਾ।
ਚਲੋ ਵੀਡੀਓ ਬਾਅਦ ਲਾਈਕ ਸ਼ੇਅਰ ਕਮੈਂਟ ਕਰਦੇ ਮੇਰੇ। ਸਤਿ ਸ਼੍ਰੀ ਅਕਾਲ।
ਸਤਿ।